ਸਾਡੇ ਨੇੜੇ ਤੋਂ ਨੇੜੇ ਸੰਤ ਜਰਨੈਲ ਸਿੰਘ ਜੀ ਉਹਨਾਂ ਦਾ ਸਮਾਂ ਆ, ਜਿਨ੍ਹਾਂ ਨੇ ਅਕਾਲੀ ਭੂਮਿਕਾ ਨਿਭਾਈ।
ਜੀ।
ਉਸ ਤੋਂ ਪਹਿਲਾਂ ਸੰਤ ਕਰਤਾਰ ਸਿੰਘ ਜੀ ਉਹਨਾਂ ਨੇ ਅਕਾਲੀ ਭੂਮਿਕਾ ਨਿਭਾਈ।
ਹੂੰ।
ਉਹਨਾਂ ਨੇ ਜੋ ਅਕਾਲੀਆਂ ਦੇ ਚਾਰ ਮੁੱਖ ਕੰਮ ਬਣਦੇ ਆ, ਇੱਕ ਅਕਾਲੀ ਸਿੰਘ ਦੇ ਚਾਰ ਮੁੱਖ ਕੰਮ ਬਣਦੇ, ਅਕਾਲੀ ਜਥੇ ਦੇ ਚਾਰ ਮੁੱਖ ਕੰਮ ਬਣਦੇ ਵੀ ਉਹਨੇ ਕੀ ਭੂਮਿਕਾ ਨਿਭਾਉਣੀ ਆ।
ਹੂੰ।
ਜਦੋਂ ਗੁਰੂ ਦੇ ਅਦਬ ਵਿੱਚ ਫਰਕ ਪੈ ਜਾਵੇ, ਅਕਾਲੀ ਸਿੰਘ ਦਾ ਫਰਜ਼ ਆ ਕਿ ਉਦੋਂ ਉਹਨੇ ਸੰਗਰਾਮ ਕਰਨਾ। ਗੁਰੂ ਖਾਲਸਾ ਪੰਥ ਦੇ ਸੁਤੰਤਰ ਵਿਚਰਨ ਦੇ ਵਿੱਚ ਕੋਈ ਰੁਕਾਵਟ ਆਵੇ, ਉਦੋਂ ਸੰਘਰਸ਼ ਕਰਨਾ। ਗੁਰਮਤਿ ਦਾ ਪ੍ਰਚਾਰ ਤੇ ਪ੍ਰਸਾਰ ਨਿਰੰਤਰ ਕਰਨਾ ਆ। ਆਪ ਗੁਣ ਗ੍ਰਹਿਣ ਕਰਨੇ ਆ ਤੇ ਅੱਗੇ ਗੁਰਮਤਿ ਦੇ ਗੁਣ ਵੰਡਣੇ ਆ। ਆਪ ਵਿਦਿਆ ਹਾਸਲ ਕਰਨੀ ਆ, ਅੱਗੇ ਵਿਦਿਆ ਵੰਡਣੀ ਆ। ਆਪ ਗੁਰਬਾਣੀ ਸੰਥਿਆ ਲੈਣੀ ਆ, ਅੱਗੇ ਵੰਡਣੀ ਆ। ਆਪ ਗੁਰੂ ਦਾ ਕੀਰਤਨ ਸਿੱਖਣਾ ਆ, ਅੱਗੇ ਵੰਡਣਾ। ਆਪ ਸ਼ਸਤਰ ਵਿਦਿਆ ਲੈਣੀ ਆ, ਅੱਗੇ ਵੰਡਣੀ ਆ। ਗੁਰਮਤਿ ਦਾ ਪ੍ਰਚਾਰ ਪ੍ਰਸਾਰ, ਆਪ ਗੁਰੂ ਗੁਰੂ ਦੀ ਪਰੰਪਰਾ ਦੇ ਉੱਤੇ ਪਹਿਰਾ ਦੇਣਾ ਤੇ ਉਹਨੂੰ ਅੱਗੇ ਫੈਲਾਉਣਾ ਆ, ਦੂਸਰਾ ਕੰਮ। ਤੀਸਰਾ ਕੰਮ, ਨਿਮਾਣੇ ਤੇ ਨਿਤਾਣੇ ਦੀ ਧਿਰ ਬਣ ਕੇ ਖੜਨਾ ਆ। ਚੌਥਾ ਕੰਮ, ਲੋੜ ਲੋੜਵੰਦ ਦੀ ਜਥਾ ਸ਼ਕਤ ਲੋੜ ਪੂਰੀ ਕਰਨੀ ਆ। ਕਿ ਇਹ ਚਾਰੇ ਭੂਮਿਕਾਵਾਂ ਸੰਤ ਸੰਤ ਕਰਤਾਰ ਸਿੰਘ, ਸੰਤ ਜਰਨੈਲ ਸਿੰਘ ਨਹੀਂ ਨਿਭਾਉਂਦੇ ਰਹੇ?
ਹੂੰ।
ਤੇ ਜਿਹੜੇ ਹੁਣ ਆਪਣੇ ਆਪ ਨੂੰ ਅਕਾਲੀ ਕਹਿੰਦੇ ਆ ਜਿਹੜੇ ਕਹਿੰਦੇ ਆ ਅਸੀਂ ਅਕਾਲੀ ਦਲ ਵਾਲੇ ਆ, ਅਸੀਂ ਅਸਲ ਅਕਾਲੀ ਆ, ਸਾਡਾ ਦਲ ਅਕਾਲੀ ਦਲ ਆ, ਕੀ ਉਹ ਚਾਰੇ ਭੂਮਿਕਾ ਨਿਭਾ ਰਿਹਾ?
ਜੀ, ਹਾਂਜੀ,
ਗੁਰਸੰਗਤ ਉਹਨਾਂ ਨੂੰ ਸਵਾਲ ਕਰੇ ਜਿਹੜੇ ਇਹ ਕਹਿੰਦੇ ਆ ਕਿ ਇਹ ਅਸੰਭਵ ਆ, ਇਹ ਗੱਲ ਹੀ ਅਸੰਭਵ ਆ। ਇਸ ਵੇਲੇ ਸੱਚ ਦਾ ਬੀਜ ਕਦੀ ਨਾਸ ਨਹੀਂ ਹੁੰਦਾ। ਉਹ ਉਹਨਾਂ ਨੂੰ ਇਹ ਗੱਲ ਪੁੱਛਣ ਵੀ ਇਹ ਚਾਰ ਭੂਮਿਕਾਵਾਂ ਜੋ ਅਕਾਲੀਆਂ ਦੀਆਂ ਸਨ, ਕੀ ਉਹ ਇਹ ਨਿਭਾ ਰਹੇ ਨੇ? ਜਦ ਕਿ ਉਹ ਬਿਲਕੁਲ ਉਲਟੀਆਂ ਭੂਮਿਕਾਵਾਂ ਨਿਭਾਈਆਂ ਨੇ। ਖਾਲਸੇ ਦਾ ਫਰਜ਼ ਆ ਕਿ ਜਦ ਗੁਰੂ ਦੇ ਅਦਬ ਦੇ ਵਿੱਚ ਕੋਈ ਰੁਕਾਵਟ ਹੁੰਦੀ ਆ, ਗੁਰੂ ਦੇ ਅਦਬ ਤੇ ਹਮਲਾ ਹੁੰਦਾ ਆ, ਗੁਰੂ ਤੇ ਹਮਲਾ ਹੁੰਦਾ ਆ, ਗੁਰ ਸ਼ਬਦ ਤੇ ਹਮਲਾ ਹੁੰਦਾ ਆ, ਉੱਥੇ ਸੰਘਰਸ਼ ਕਰਨਾ ਆ, ਸ਼ਹਾਦਤਾਂ ਦੇਣੀਆਂ ਆ, ਉੱਥੇ ਸੰਗਰਾਮ ਕਰਨਾ ਆ। ਇਹਨਾਂ ਅਕਾਲੀਆਂ ਨੇ ਤੇ ਉਲਟਾ ਆਪਣੇ ਅਕਾਲੀਆਂ ਦੇ ਨਾਂ ਦੇ ਉੱਤੇ ਮਿਲਵਰਤਨੀ ਸੂਬੇਦਾਰੀ ਕਰਕੇ ਇਹਨਾਂ ਨੇ ਗੁਰੂ ਦੇ ਅਦਬ ਨੂੰ ਢਾਹ ਲਾਈ, ਗੁਰੂ ਤੇ ਹਮਲੇ ਕੀਤੇ, ਇਹਨਾਂ ਦੇ ਰਾਹ 'ਚ ਹੋਏ।